ਇਹ ਜਿੰਦਰਾ ਆਖਰੀ ਵਾਰ ਪਤਾ ਨਹੀਂ ਕਿਹਦੇ ਹੱਥੋਂ ਲੱਗਿਆ ਹੋਣਾ। ਇਹ ਸਾਲ ਜਾਂ 2 ਸਾਲ ਦਾ ਨਹੀਂ, ਇਹ ਤਾਂ 1947 ਵੇਲੇ ਦਾ ਲੱਗਿਆ ਹੋਣਾ। ਕਾਲਜੇ ਦੇ ਵਿੱਚੋਂ ਬਈ ਰੁੱਗ ਭਰੀਦੇ ਆ ਵੀਡੀਓ ਨੂੰ ਦੇਖ ਦੇਖ ਕੇ। ਇਹ ਵੀ ਕਦੇ ਚਾਈਂ ਚਾਈਂ ਖੁੱਲ੍ਹਦਾ ਹੋਣਾ ਜਿੰਦਰਾ, ਤੇ ਅੱਜ ਪਤਾ ਨਹੀਂ ਇਹਨੂੰ ਖੋਲ੍ਹਣ ਵਾਲਾ ਕੋਈ ਹੈਗਾ ਜਾਂ ਇਸ ਦੁਨੀਆ ਤੇ ਹੈ ਨਹੀਂ। ਪਰ ਜਿਸ ਦਿਨ ਇਹ ਜਿੰਦਾ ਲੱਗਿਆ ਸੀ, ਉਹ ਸਾਲ ਦੀਆਂ ਗੱਲਾਂ ਜਦੋਂ ਵੀ ਸੁਣੀ ਦੀਆਂ ਬਈ ਅੱਖਾਂ ਦੇ ਵਿੱਚੋਂ ਪਾਣੀ ਤੇ ਕਾਲਜੇ ਵਿੱਚੋਂ ਰੁੱਗ ਭਰੀਦੇ ਆ। ਆਜੋ ਬਾਪੂ ਦੀ ਇੱਕ ਆਵਾਜ਼ ਸੁਣੀਏ।
ਜੀਮ ਜਿੰਦਰੇ ਮਾਰ ਕੇ ਯਾਰ ਤੁਰ ਗਏ। ਆਏ ਓਏ ਹੋਏ ਓਏ ਓਏ, ਜੀਮ ਜਿੰਦਰੇ ਮਾਰ ਕੇ ਯਾਰ ਤੁਰ ਗਏ ਓਏ, ਸੁੰਞੇ ਛੱਡ ਕੇ ਮਹਿਲ ਤੇ ਮੰਦਰਾਂ ਨੂੰ। ਜੀਮ ਜਿੰਦਰੇ ਮਾਰ ਕੇ ਯਾਰ ਤੁਰ ਗਏ, ਸੁੰਞੇ ਛੱਡ ਕੇ ਮਹਿਲ ਤੇ ਮੰਦਰਾਂ ਨੂੰ। ਉਹ ਪਾਣੀ ਉਛਲਦਿਆਂ ਉਛਲਦਿਆਂ ਨਹੀਂ ਬੁਝਦੀ, ਜਦੋਂ ਲੱਗੀ ਹੋਵੇ ਅੱਗ ਅੰਦਰਾਂ ਨੂੰ।
ਓਏ ਹੋਏ ਹੋਏ।